ਸਾਡੇ ਸਾਰਿਆਂ ਨੂੰ ਮੁਬਾਰਕਬਾਦ ਤੇ ਇਹ ਦਿਹਾੜਾ ਦੁਨੀਆ ਭਰ ਦੇ ਵਿੱਚ ਜੂਐਨਓ ਲੋਕ ਇਸ ਕਰਕੇ ਮਨਾਇਆ ਜਾਂਦਾ ਕਿ ਸਾਡੇ ਜੀਵਨ ਦੇ ਵਿੱਚ এনवायरमेंट ਦਾ ਕੀ ਮਹੱਤਵ ਹੈ ਜਿਉਂ ਭਾਵੇਂ ਨਾਨਕ ਨੇ ਆਪਣੀ ਬਾਣੀ ਦੇ ਵਿੱਚ ਸਾਨੂੰ ਉਪਦੇਸ਼ ਸੰਦੇਸ਼ ਗੁਰੂ ਉਪਦੇਸ਼ ਦਿੱਤਾ ਪਵਨ ਗੁਰੂ ਪਾਣੀ ਪਤਾ ਮਾਤਾ ਤਰਤੰਭਤ ਦੇਵ ਸਰਦ ਦੋਇਦਾਈ ਦਾ ਖਿਲੇ ਸਗਲ ਜਗ ਅੱਜ ਸਾਰਾ ਸੰਸਾਰ ਜਿਹੜਾ ਹੈ ਉਹ ਵਿਲਕ ਰਿਹਾ ਖੇਲ ਨਹੀਂ ਰਿਹਾ ਇਸ ਤਰ੍ਹਾਂ ਮਜਈਲਾ ਚਲਦੀਆਂ ਕਿਸ ਤਰ੍ਹਾਂ ਇੱਕ ਦੂਸਰੇ ਦੇ ਉੱਤੇ ਨਫਰਤ ਭਰੇ ਸ਼ਬਦ ਇਸ ਸੰਸਾਰ ਦੇ ਵਿੱਚ ਦੂਸਰੇ ਨੂੰ ਤੰਗ ਕਰਨ ਵਾਸਤੇ ਦੂਸਰੇ ਨੂੰ ਦੁੱਖ ਦੇਣ ਵਾਸਤੇ ਸਾਡੇ ਕੋਲ ਹਰ ਤਰ੍ਹਾਂ ਦੇ ਅਸੀਂ ਹਥਿਆਰ ਪੈਦਾ ਕਰ ਲਏ ਹਾਂ ਮਾਨਸਿਕ ਤੌਰ ਤੇ ਵੀ ਅ ਜੋ ਹੈ ਬਹੁਤ ਜ਼ਿਆਦਾ ਪਿੱਛੇ ਚਲੇ ਗਏ ਹਾਂ ਉਹਦਾ ਕਾਰਨ ਇਹ ਆ ਕਿ ਸਾਡਾ এনवायरमेंट ਖਰਾਬ ਹੋਇਆ ਪਰ ਨੂੰ ਜੋ ਸਤਿਕਾਰ ਦੇਣਾ ਚਾਹੀਦਾ ਸੀ ਉਹ ਸਤਿਕਾਰ ਨਹੀਂ ਦਿੱਤਾ ਪਾਣੀ ਨੂੰ ਜੋ ਗੁਰੂ ਮਹਾਰਾਜ ਨੇ ਪਿਤਾ ਦਾ ਦਰਜਾ ਦਿੱਤਾ ਧਰਤੀ ਨੂੰ ਮਾਂ ਦਾ ਦਰਜਾ ਦਿੱਤਾ ਹਵਾ ਨੂੰ ਗੁਰੂ ਕਾ ਕੇ ਸਤਕਾਰਿਆ ਤੇ ਇਹਨਾਂ ਨੂੰ ਅਸੀਂ ਪ੍ਰਦੂਸ਼ਿਤ ਕੀਤਾ ਉਹਦੇ ਵਿੱਚ ਸਾਰਾ ਵਿਸ਼ਵ ਜਿਹੜਾ ਹੈ ਉਹ ਜ਼ਿੰਮੇਵਾਰਾ ਕਿਸੇ ਦੇ ਇੱਕ ਦੇ ਇਹ ਕਿਤੇ ਆ ਇਹ ਸਾਰਾ ਕੁਝ ਇਹ ਸੋਧ ਕਰਨੀ ਪਹੁੰਚਿਆ ਤੇ ਕਿਸੇ ਇਕੱਲੇ ਦੇ ਕਰਨ ਦੇ ਨਾਲ ਇਹ ਸਾਰਾ ਕੁਝ ਠੀਕ ਹੋਣ ਵਾਲਾ ਨਹੀਂ ਇਹ ਸਾਰਿਆਂ ਦੇ ਜਾਗਣ ਦੀ ਲੋੜ ਆ ਬਾਬੇ ਨਾਨਕ ਨੇ ਸਾਰਿਆਂ ਨੂੰ ਜਗਾਇਆ ਸਾਰੇ ਜਗਤ ਦੀ ਗੱਲ ਕੀਤੀ ਖੇਲੇ ਸਗਲ ਜਗਤ ਦੀ ਤੇ ਬਾਣੀ ਕਹਿੰਦੀ ਜਿੱਥੇ ਜਾਏ ਬਈ ਭਲਾ ਕੀਏ ਜਿੱਥੇ ਰਹਿ ਰਹੇ ਆ ਜਿੱਥੇ ਵਸ ਰਹੇ ਆ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉੱਥੇ ਦੇ এনवायरमेंट ਦਾ ਖਿਆਲ ਰੱਖੀਏ ਐਦਕੀ ਜੋ ਜੁਵਾਨੋ ਵੱਲੋਂ ਥੀਮ ਰੱਖਿਆ ਜਾਂਦਾ ਐਦਕੀ ਜਿਹੜੀ ਧਰਤੀ ਆ ਧਰਤੀ ਮਾਂ ਇਹਨੂੰ ਜਿਹੜਾ ਹੈ ਮੁੱਖ ਰੱਖਿਆ ਗਿਆ ਕਿ ਇਹ ਧਰਤੀ ਜਿਹੜੀ ਹੈ ਸਾਡੇ ਭਵਿੱਖ ਵਾਸਤੇ ਆ ਸਾਡਾ ਵਿਖ ਇਸ ਧਰਤੀ ਦੇ ਨਾਲ ਇਹ ਧਰਤੀ ਦੀ ਗੁਣਵਤਾ ਇਸ ਧਰਤੀ ਦਾ ਜੋ ਇਸ ਜੀਵਨ ਦੇ ਵਿੱਚ ਰੋਲ ਆ ਸੋ ਇਸ ਧਰਤੀ ਨੂੰ ਪ੍ਰਦੂਸ਼ਿਤ ਰਹਿਤ ਰੱਖਣਾ ਪਾਣੀ ਨੂੰ ਪ੍ਰਦੂਸ਼ਿਤ ਰਹਿਤ ਰੱਖਣਾ ਖਾਵਾ ਨੂੰ ਪ੍ਰਦੂਸ਼ਿਤ ਰਹਿਤ ਰੱਖਣਾ ਇਹ ਸਾਡੇ ਸਾਰਿਆਂ ਦੀ ਡਿਊਟੀ ਆ ਅਸੀਂ ਕਦਰ ਨੂੰ ਭਾਲਦੇ ਆ ਤੇ ਕੁਦਰਤ ਦੀ ਕਦਰ ਨਹੀਂ ਕਰਦੇ ਅਸੀਂ ਕੁਦਰਤ ਨੂੰ ਦੇ ਨਾਲ ਪਿਆਰ ਕਰਾਂਗੇ ਕੁਦਰਤ ਦਾ ਸਤਿਕਾਰ ਕਰਾਂਗੇ ਤੇ ਕੁਦਰਤ ਕੁਦਰਤ ਵਾਲਾ ਸਾਨੂੰ ਪਾਲਣ ਦੀ ਲੋੜ ਨਹੀਂ ਉਹ ਕੁਦਰਤ ਦੇ ਵਿੱਚ ਦੀ ਚਹਿਕ ਦਾ ਨਜ਼ਰ ਆਊਗਾ ਉਹ ਕੁਦਰਤ ਦੇ ਵਿੱਚ ਦੀ ਗੂੰਜ ਦਾ ਨਜ਼ਰ ਆਊਗਾ ਉਹ ਕੁਦਰਤ ਦੇ ਵਿੱਚ ਵੀ ਖੁੱਲਾ ਰਾਹੀ ਖੜਿਆ ਹੋਇਆ ਹੱਸਦਾ ਨਜ਼ਰ ਆਊਗਾ ਸੋ ਕੁਦਰਤ ਦੇ ਦਾ ਦੇ ਨਾਲ ਪਿਆਰ ਕਰੀਏ ਕੁਦਰਤ ਦਾ ਸਤਿਕਾਰ ਕਰੀਏ ਜਿਹੜਾ ਇਹ ਦਿਹਾੜਾ ਹੈ ਇਹ ਮਨਾਉਣ ਦਾ ਮਕਸਦ ਵੀ ਇਹੀ ਹੈ ਕਿ ਅਸੀਂ ਆਪਣੇ ਆਪ ਦੇ ਨਾਲੋਂ ਟੁੱਟੇ ਹੋਏ ਜਾ ਰਹੇ ਆ ਅਸੀਂ ਧਰਤੀ ਨਾਲੋਂ ਟੁੱਟਦੇ ਜਾ ਰਹੇ ਆ ਅਸੀਂ ਪਾਣੀ ਦੇ ਮਹੱਤਵ ਨੂੰ ਸਮਝਣੋਂ ਹਟ ਗਏ ਆਂ ਅਵਾਰਾ ਡੋਲੀ ਜਾਂਦੇ ਆਂ ਅਵਾਰਾ ਵਹਾਈ ਜਾਂਦੇ ਆਂ ਸੋ ਕਿਸੇ ਵੀਲੇ ਭਾਵੇਂ ਨਾਨਕ ਨੇ ਸੁਨੇਹਾ ਦਿੱਤਾ ਸੀ ਭਗਤਪੂਰਨ ਸਿੰਘ ਜੀ ਉਹਨਾਂ ਨੇ ਬੜੇ ਜੋਰ ਸ਼ੋਰ ਦੇ ਨਾਲ ਦੁਨੀਆ ਹੌਕਾ ਦਿੱਤਾ ਪਰ ਅਸੀਂ ਮੰਨੀ ਨਹੀਂ ਤੇ ਜਿਹੜੇ ਲੱਸਣ ਉਹ ਕਹਿੰਦੇ ਸੀਗੇ ਕਿ ਆ ਤੁਸੀਂ ਲੈ ਆਉਣੇ ਆ ਉਹ ਹੁਣ ਆ ਗਏ ਆ ਅੱਜ ਹੁਣ ਵੀ ਅਸੀਂ ਜਾਗ ਪਾਵਾਂਗੇ ਤੇ ਅਸੀਂ ਆਪਣੇ ਕੋਇਸ ਨੂੰ ਸਵਾਰ ਲਾਵਾਂਗੇ ਤੇ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਜਿੱਥੇ ਵੀ ਬੈਠੇ ਆ ਪੰਜ-ਪੰਜ ਬੂਟੇ ਆਪਾਂ ਸਾਰੇ ਲਾਈਏ ਪੰਜ ਬੂਟਿਆਂ ਦੇ ਨਾਲ ਬਹੁਤ ਦੁਨੀਆ ਪਰਦੇ ਵਿੱਚ ਕੋਹ ਰੋੜਾ ਅਰਬਾ ਬੂਟੇ ਜਿਹੜੇ ਲੱਗ ਸਕਦੇ ਅਸੀਂ ਆਪਣਾ ਫਰਜ਼ ਸਮਝੀਏ ਬੂਟੇ ਬਹੁਤ ਹਜ਼ਾਰਾਂ ਵੀ ਲਾਉਂਦੇ ਆ ਲੱਖਾਂ ਵੀ ਲਾਉਂਦੇ ਆ ਪਰ ਜੇ ਹਰ ਇਨਸਾਨ ਆਪਣੀ ਹਰ ਸਾਲ ਪੰਜ-ਪੰਜ ਬੂਟੇ ਲਾਵੇ ਤੇ ਇਹ ਦੁਨੀਆ ਜਿਹੜੀ ਹੈ ਹਰੀ ਭਰੀ ਹੋ ਸਕਦੀ ਹੈ ਆਓ ਪੰਜ ਪਿਆਰਿਆਂ ਦਾ ਸਿਧਾਂਤ ਆ ਪੰਜ ਬਾਣੀਆਂ ਤੇ ਉੱਥੇ ਪੰਜ ਬੂਟੇ ਲਾ ਕੇ ਕੁਦਰਤ ਦੇ ਨਾਲ ਵੀ ਜੁਬਾਬੇ ਨਾਮਕ ਨੇ ਪਵਨ ਗੁਰੂ ਪਾਣੀ ਪਿੱਤ ਮਾਤਾ ਤਪ ਤਾ ਮਹਾਤਾ ਦਾ ਉਹ ਸਿਧਾਂਤ ਜਿਹੜਾ ਹੈ ਉਹਨੂੰ ਅਪਣਾਈਏ ਸਾਰੇ ਪੰਜ ਪੰਜ ਬੂਟੇ ਲਾਈਏ ਧਰਤੀ ਮਾਂ ਦੀ ਗੋਦ ਨੂੰ ਹਰਿਆ ਭਰਿਆ ਕਰੀਏ ਤੇ ਆਪ ਵੀ ਖੁਸ਼ੀਆਂ ਦੇ ਨਾਲ ਇਸ ਜੀਵਨ ਮਨੋੱਖਾ ਜੀਵਨ ਜੀਕੇ ਜਾਈਏ ਵਾਹਿਗੁਰੂ ਜੀ